ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਸਵਾਗਤ ਕਰਦੇ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ ਤੇ ਆਸ ਕਰਦੇ ਆ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਗੇ ਆ ਵਲੌਗ ਸਟਾਰਟ ਕਰਨ। ਸਕੂਲੋਂ ਮੈਂ ਆ ਗਿਆ, ਛੁੱਟੀ ਹੋ ਗਈ ਹੈ ਤੇ ਜਾਣਾ ਹੁਣ ਮੈਂ। ਤੇ ਅੱਜ ਮੰਮੀ ਵੀ ਖੁੱਲ ਕੇ ਬੋਲਣਗੇ ਵਲੌਗ ਦੇ ਵਿੱਚ, ਅਮਨ ਵੀ ਬੋਲੂਗੀ। ਹੈਲੋ, ਇੱਧਰ ਦੇਖੋ, ਗੁਰਬੀ ਦੁੱਧ ਪੀ ਰਿਹਾ, ਹੁਣ ਨਾਲੇ ਸੌਣ ਲੱਗੀ ਆ। ਆ ਨਹਾ ਕੇ ਆਈ ਆ ਹੁਣੇ, ਵੇਖੋ।
ਨਹਾ ਗਿਆ ਹੀ ਵੇਖੋ।
ਠੰਡ 'ਚ ਵੀ ਨਹਾ ਲਿਆ ਇਹਨੇ। ਮੰਮੀ ਬੈਠੇ ਆ, ਟੀਵੀ ਵੇਖਣ ਦੇ, ਵਲੌਗ ਵੇਖਣ ਦੇ ਆ। ਬੁਲਾ ਲਓ ਤੁਸੀਂ ਵੀ, ਸਤਿ ਸ਼੍ਰੀ ਅਕਾਲ।
ਠੰਡ 'ਚ ਵੀ ਨਹਾ ਲਿਆ।
ਮੰਮੀ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਵਾਹ, ਮੰਮੀ ਛਾਏ ਵੇ ਆ ਤੇ ਜਸਲੀਨ ਦੁੱਧ ਪੀ। ਗਾਇਸ, ਅੱਜ ਮੀਂਹ ਪੈ ਗਿਆ, ਲੱਗਣ ਡਿਆ ਸੀ ਜਿਵੇਂ ਗਰਮੀ ਆ ਗਈ ਆ, ਪਰ ਹੁਣ ਮੌਸਮ ਹੋ ਗਿਆ ਠੰਡਾ ਅੱਜ। ਮੇਰੇ ਬੜੇ ਹੱਥ ਠਰੇ ਆਉਂਦੇ ਆ ਨਾ, ਹਾਂ, ਪੂਰੀ ਠੰਡ ਹੋਈ ਪਈ। ਹਾਂ, ਸਾਰੀਆਂ ਜੈਕਟਾਂ ਜੂਕਟਾਂ ਵਾਲ ਕੇ ਰੱਖਤੀਆਂ ਸੀ।
ਹਾਂ, ਕੱਢ ਕੇ ਨਹੀਂ ਦਿੱਤੀ ਸਵੇਰੇ।
ਤੇ ਉਹੀ ਰੌਲਾ ਰੌਲਾ ਪਾਇਆ ਸਵੇਰੇ, ਤਾਂ ਕੱਢ ਕੇ ਦਿੱਤੀ।
ਲੈ।
ਨਹੀਂ ਤੇ ਮੈਂ ਦੂਜੀ ਪਾ ਜਾਣੀ ਸੀ ਅੱਜ ਉਹ ਜਿਹੜੀ।
ਨਹੀਂ, ਅਸੀਂ ਵੀ ਮੋਟੀਆਂ ਰੱਖਤੀਆਂ ਸਾਰੀਆਂ।
ਰੱਖੀਆਂ, ਕੱਢੋ ਹੁਣ ਫੇਰ ਸਾਰੇ।
ਨਹੀਂ, ਨਹੀਂ, ਇੰਨੀਆਂ ਵੀ ਨਹੀਂ ਮੋਟੀਆਂ ਦੀ ਲੋੜ।
ਪਰ ਨਹੀਂ, ਬਾਹਰ ਹੈਗੀ ਆ ਠੰਡ।
ਆਹੋ, ਅੰਦਰ ਤੇ ਤਾਂ ਹੈ।
ਤੇ ਮੀਂਹ ਸ਼ੁਕਰ ਆ ਕਿ ਮੀਂਹ ਪਿਆ, ਨਹੀਂ ਤੇ ਆ ਸਰਦੀਆਂ 'ਚ ਮੀਂਹ ਪਿਆ ਹੀ ਨਹੀਂ ਇਹੋ ਜਿਹਾ। ਹਜੇ ਹੈਗਾ ਇਹ ਸ਼ਾਮੀ 4 ਵਜੇ ਤੱਕ, 4 ਵਜੇ ਫੇਰ ਹੈਗਾ ਕਿਤੇ।
ਲੈ ਸਰਲੈਕ ਵੀ ਲਿਆਂਦਾ ਮੈਂ ਹੋਏ। ਕਿੰਨਾ ਰੋ ਲੈਂਦਾ, ਕਿੰਨੀ ਇਹਦੇ। ਮੈਂ ਚੱਲ, ਮੈਂ ਆਉਣ ਲੱਗੀ।
ਜਸਲੀਨ, ਆਵਾਜ਼ ਘੱਟ ਕਰ ਦੇ।
ਫਿਰ ਮੈਂ ਤੇ ਪਾਪਾ ਆ ਗਏ, ਲੱਗਦਾ ਚੁੱਪ ਹੋ ਗਿਆ, ਫਿਰ ਮੈਂ ਫੇਰ ਨਹਾਉਣ ਲੱਗੀ।
ਸੌਂ ਗਿਆ, ਦੁੱਧ ਪੀਂਦਾ ਪੀਂਦਾ ਸੌਂ ਗਿਆ। ਬੋਤਲ ਵਿਚਾਰੇ ਕੋਲ ਛੁੱਟ ਗਈ ਨਾਲ ਹੀ। ਬੜਾ ਬੜਾ ਰੋਂਦਿਆ ਸੀ ਆਉਂਦਿਆਂ ਨੂੰ।
ਬੜਾ ਰੋਇਆ।
ਕਿਉਂ? ਨਹਾਉਂਦਾ ਰੋਇਆ ਸੀ ਤਾਂ?
ਨਹੀਂ, ਨਹਾਉਂਦਾ ਨਹੀਂ ਰੋਇਆ ਸੀ। ਉਹਨੇ ਲੈ ਲਈ ਟੌਫੀ। ਤੇ ਨਾ ਫਿਰ ਅਲਮਾਰੀ ਦੇ ਦੁਆਲੇ ਹੋ ਗਿਆ, ਚੀਜ਼ਾਂ ਖਿੱਚੀ ਜਾਵੇ। ਮੈਂ ਮਾਰੀ ਸੀ ਇੱਕ, ਫਿਰ ਤਾਂ ਰੋਣ ਡਿਆ, ਜਿੱਦੇ ਪੈ ਗਿਆ, ਮੰਮਾ, ਮੰਮਾ।
ਮੈਂ ਤੇ ਭਿੱਜ ਗਿਆ, ਕੁੜੀ ਨੂੰ ਲੈ ਗਿਆ, ਕੁੜੀ ਭਿੱਜ ਗਈ ਆ, ਠੰਡ ਬੜੀ ਲੱਗਣ ਡਈ ਸੀ। ਆਹ ਵੇਖੋ ਮੇਰੀ ਐਨਕ ਤੇ ਕਿੱਦਾਂ ਪਾਣੀ ਪਿਆ। ਬੜਾ ਅੱਛਾ ਲੱਗ ਰਹਾ ਹੈ, ਠੰਡਾ ਠੰਡਾ। ਮੰਮੀ ਜੀ।
ਅੱਜ ਮੈਂ ਸਾਰਾ ਪਾਣੀ ਪੀ ਲਿਆ।
ਅੱਜ ਮੀਂਹ ਪਿਆ, ਕੀ ਕਹਿਣਾ ਚਾਹੁੰਦੇ?
ਬਹੁਤ।
ਵੀ ਗੜੇ ਵੀ ਪੈਣੇ ਚਾਹੀਦੇ। ਠੰਡਾ ਹੋ ਗਿਆ ਮੌਸਮ।
ਪਾਣੀ ਮੈਂ ਸਾਰਾ
ਹੋਣਾ ਚਾਹੀਦਾ ਸੀ ਨਾ। ਹੋਰ ਹੋ ਗਿਆ। ਅੱਜ ਪਕੌੜਿਆਂ ਵਾਲਾ ਮੌਸਮ ਹੋਇਆ, ਕੋਈ ਬੋਲਣ ਨਹੀਂ ਡਿਆ।
ਮੇਰਾ ਰਸਤੇ 'ਚ ਮਨ ਕਰਨਾ, ਮੈਂ ਫਿਰ ਜ਼ੁਬਾਨ ਤੇ ਕੰਟਰੋਲ ਕੀਤਾ ਮੈਨੂੰ।
ਵੇਖਿਆ, ਐਵੇਂ ਨਹੀਂ ਮੈਂ ਕਿਹਾ।
ਨਹੀਂ, ਨਹੀਂ, ਮੇਰਾ
ਤੂੰ ਕਿੱਦਾਂ ਕੰਟਰੋਲ ਕਰ ਲਿਆ?
ਨਹੀਂ, ਮੈਂ ਸੋਚ ਲਿਆ ਮੈਂ।
ਇਹਨੂੰ ਤਾਂ ਤੁਸੀਂ ਵੀ ਵੇਖਿਆ ਹੀ ਆ ਵਲੌਗ 'ਚ, ਹਰ ਵਲੌਗ 'ਚ ਇਹਦੀ ਕੰਡੀਸ਼ਨ ਇਹੋ ਹੀ ਆ।
ਕਿਹੜੀ?
ਆਹ ਐਂ ਫੜਿਆ ਹੁੰਦਾ, ਇਕੱਠੀ ਹੋਈ ਹੁੰਦੀ ਫੋਨ ਫੜ ਕੇ।
ਉਹ ਦੂਜਾ ਦੇ ਲਾ।
ਸੁੱਤਾ ਹੈ।
ਪਾਣੀ।
ਕੱਪੜੇ ਕਿੱਥੇ ਪਾਏ ਫਿਰ?
ਆ ਕੋਟੀ ਪਾ ਕੇ ਗਈ, ਠੰਡ ਲਵਾ ਕੇ ਆ ਗਈ।
ਉਹ ਪਰਲੇ ਅੰਦਰ।
ਤਈ ਠਰੂ ਠਰੂ ਕਰਨ।
ਨਹੀਂ, ਉਹ ਤੇ ਐਕਟਿਵਾ ਤੇ ਲੱਗੀ ਜਾਂਦੀ।
ਮੀਂਹ ਸਾਰੇ ਸਾਰੇ ਪੈ ਗਿਆ।
ਉੱਥੇ ਪਿਆ ਜਲੰਧਰ, ਉਹ ਲੁਧਿਆਣੇ, ਉੱਥੇ ਰੋਪੜ?
ਹਾਂ, ਸਾਰੇ ਸਾਰੇ।
ਸਾਰੇ ਪੈਂਦੇ ਆ।
ਕੱਲ ਨੂੰ ਤਾਂ ਧੁੱਪ ਦਿਖਾ ਰਿਹਾ ਨੈਟ।
ਉਹ ਵੇਖ, ਵਧੀਆ, ਇੱਧਰ ਵੇਖੋ ਤੁਸੀਂ।
ਕੱਪੜੇ ਸੁੱਕ ਜਾਣੇ। ਚੇਂਜ ਕੀਤੀ ਦੂਜੀ ਵਾਰੀ।
ਦੋ ਵਾਰੀ ਹੋ ਗਿਆ।
ਹੁਣ ਮੈਨੂੰ ਉਹ ਚ ਮੈਂ ਮੋਟੀ ਲੱਗਦੀ।
ਆਹ ਆ ਨੈਟ ਨਹੀਂ ਨਾ ਚੱਲਣ ਦਿਆ।
ਕੀ ਕਰੇ ਹੈ? ਕਿਉਂ ਨਹੀਂ ਵਾਲਾ?
ਹਾਂ।
ਮੀਂਹ ਥੋੜੀ, ਮੈਂ ਪੱਖਾ ਚਲਾਇਆ।
ਅੱਛਾ।
ਮੰਮੀ ਬਣਾਉਣੀ
ਲੇਖਾ ਪਾਤਾ।
ਦੱਸੋ, ਮੈਂ ਲੱਗੀ ਚਾਹ ਬਣਾਉਣ, ਲਿਆਉਣਾ ਕੁਛ ਨਾਲ?
ਨਾ।
ਹੁਣ ਮੀਂਹ ਤਾਂ ਪੈਣ ਡਿਆ।
ਨਹੀਂ, ਹੁਣ ਕੀ ਲਿਆਉਣਾ, ਬਾਹਰ ਮੀਂਹ ਪੈਣ ਦਿਆ।
ਅੱਛਾ।
ਘਰੇ ਬਣਾਓ ਜੋ ਬਣਾਉਣਾ ਹੁਣ।
ਤੇ ਚਾਹ ਬਣਾ ਲੈਣੀ ਪਹਿਲਾਂ।
ਹੁਣ ਰੋਟੀ।
ਜਿੱਦਣ ਮੀਂਹ ਪਿਆ ਹੋਵੇ, ਉਦੋਂ ਘਰੇ ਟਾਈਮ ਨਾਲ ਹੀ ਉਹ ਚਾਹ ਬਣ ਜਾਂਦੀ ਆ।
ਬ੍ਰੈਡ ਲਿਆਂਦੇ ਤੇ ਦੋ ਬਣਾ ਦੇਣੇ ਸਿੰਪਲ ਵਾਲੇ।
ਉਹ ਨਹੀਂ ਨਹੀਂ, ਹੁਣ ਰੋਟੀ ਖਾਧੀ ਮੈਂ ਤੇ ਵੈਸੇ ਕਹਿ ਦਿੰਦਾ।
ਲੈ ਫੇਰ ਸੈਂਡਵਿਚ ਬਣਾ ਸਕਦੇ, ਮਲਾਈ ਵਾਧੂ, ਉਹ ਵੀ ਆ ਉਹ ਸ਼ਿਮਲਾ ਮਿਰਚ, ਗਾਜਰਾਂ।
ਓਏ ਆ ਜਿਹੜੀ ਪਰਹੇਜ਼ ਕਰਦੀ ਉਹ ਬੋਲਣ ਦੀ।
ਉਹ ਨਹੀਂ, ਉਹ ਹੈਲਦੀ ਫੂਡ ਆ, ਉਹ ਕਿਹੜਾ ਕੋਈ ਮਾੜੀ ਚੀਜ਼।
ਆਹੋ, ਐਨਮ ਕਰਕੇ ਬੋਲ ਹਾਂ ਮਾੜਾ ਜਿਹਾ। ਹੈਲਦੀ ਫੂਡ, ਹੈਲਦੀ ਫੂਡ ਖਾ ਕੇ ਹੈਲਦੀ ਹੋਈ ਜਾਂਦੀ।
ਕੋਈ ਨਹੀਂ, ਇੱਕਦਮ ਥੋੜੀ ਹੁਣ ਮੈਂ ਵਰਤ ਲੈਣੀ ਸਾਰੀ।
ਦੇਖਦਾ ਕਿ ਕਿੰਨਾ ਚਿਰ ਤੈਨੂੰ ਹੋ ਗਿਆ ਯੋਗਾ ਕਰਦੀ ਨੂੰ, ਐਕਸਰਸਾਈਜ਼ ਕਰਦੀ ਨੂੰ।
ਕਿੰਨਾ ਚਿਰ ਹੋ ਗਿਆ, ਮੈਂ ਤਾਂ ਕੀਤੀ ਨਹੀਂ, ਹੁਣ ਕਿੰਨਾ ਚਿਰ ਹੋ ਗਿਆ।
ਉਹ ਦੋ ਦਿਨ ਕਰਦੀ ਆ ਬਸ ਛੁੱਟੀ। 10 ਛੁੱਟੀਆਂ ਫੇਰ ਫੇਰ ਬਣ ਜਿਆ ਬਣਾਉਂਦੀ।
ਹਾਏ, ਮੈਨੂੰ ਏਦਾਂ ਨਾ ਕਹੋ।
ਮੰਮੀ ਤੋਂ ਸਿੱਖ ਲਾ।
ਮੇਰੇ ਕੋਲ ਸਿੱਖਣਾ ਹੋਇਆ।
ਚੱਲ ਜਾਂਦੇ 7 ਵਜੇ, ਫਿਰ 9:30 10 ਵਜੇ ਆਉਂਦੇ ਕੋਠੇ ਤੋਂ। ਇੰਨਾ ਚਿਰ ਯੋਗਾ ਹੀ ਚੱਲਦਾ ਉੱਥੇ।
ਆ ਰੋਟੀ ਰੋਟੀ ਖਾ ਕੇ ਤਾਂ ਉੱਥੇ ਬੈਠੇ ਰਹੇ ਹੁੰਦੇ ਕਪਾਲ ਭਾਤੀ ਕਰਨ।
ਰੋਟੀ ਖਾ ਕੇ, ਰੋਟੀ ਖਾ ਕੇ ਮੈਂ ਆ ਕੇ ਖਾਣੀ।
ਹੋਰ ਕਦੀ ਕਦੀ ਖਾ ਕੇ ਜਾਂਦੇ।
ਰੋਟੀ ਖਾ ਕੇ ਕੌਣ ਕਰਦਾ ਵੀ ਯੋਗਾ?
ਨਹੀਂ ਨਹੀਂ, ਮੈਂ ਆ ਕੇ ਖਾਣੀ ਆ ਉੱਥੋਂ।
ਅੱਛਾ।
ਕਦੀ ਕਦੀ ਤਾਂ ਖਾ ਕੇ ਜਾਂਦੇ।
ਫੇਰ ਥੋੜੀ ਕਰਦੀ, ਫਿਰ ਰੋਟੀ ਖਾ ਕੇ ਥੋੜੀ ਕਰਨਾ।
ਫੇਰ ਕੀ ਕਰਦੇ?
ਫੇਰ ਉੱਥੇ ਬਹਿ ਜੇ ਤਾਜ਼ੀ ਹਵਾ 'ਚ।
ਉਹ ਸ਼ਹਿਰਾਂ ਦੀ ਨੀ ਹਵਾ ਤਾਜ਼ੀ ਹੁੰਦੀ।
ਫਿਰ ਪਿੰਡ ਨੂੰ ਚੱਲ ਜਾ ਕਰੀ।
ਹਰੇ ਹਰੀਆਂ ਚੀਜ਼ਾਂ ਖਾਂਦੀ ਹੈ, ਖੀਰੇ ਖੀਰੇ, ਮੂਲੀਆਂ, ਗਾਜਰਾਂ, ਪਪੀਤੇ।
ਅੱਜ ਸ਼ੁਰੂ ਕੀਤਾ।
ਮੈਂ ਸੋਨੇ ਚਲਾ।
ਪੱਗ ਸੋਹਣੀ ਵੱਜੀ ਨਾ ਅੱਜ ਮੇਰੀ?
ਆਹ ਸੋਹਣੀ ਵੱਜਦੀ ਉਹਦੀ।
ਤੂੰ ਕਾ ਫੈਸ਼ਨ।
ਆਹੋ, ਇਹ ਪੱਗ ਦਾ ਕੱਪੜਾ ਥੋੜਾ ਹੋਰ ਹਿਸਾਬ ਦਾ ਹੈ। ਬਹੁਤ ਸੋਹਣੀ ਵੱਜਦੀ ਪੱਗ।
ਚਾਹ ਡੁੱਲ ਜਾਣੀ।
ਤੇ ਚਾਹ ਉੱਥੇ ਡੁੱਲ ਗਈ ਤੇ ਤੇਰੇ ਪੈਂਟ ਨੂੰ ਲੱਗ ਜਾਣੀ।
ਇਹਨੇ ਕੀ ਬੋਲਿਆ ਹੋਣਾ ਭਲਾ ਵੇਖ।
ਇਹਦੇ ਦਾਗ ਵੀ ਨਹੀਂ ਲੱਥਣੇ ਚਾਹ ਦੇ। ਆ ਫੜੋ।
ਇਹ ਫਾਲਤੂ ਬੋਲਦੀ ਹੈ, ਫਾਲਤੂ।
ਗੁਰੂ, ਅੱਜ ਮੈਂ ਪਿੰਡਾਂ ਦੇ ਨਾਂ ਲਿਖੇ, ਮੈਨੂੰ ਤਾਂ ਹਾਸਾ ਹੀ ਆ ਗਿਆ, ਇਹ ਨਾ ਇੱਕ ਦੋ ਕਰਨ।
ਹੂੰ।
ਲਿਸਟ ਬਣਾਉਣੀ ਸੀ ਇੱਕ ਸੀਬੀਐਚ ਵਾਲੇ ਤੇ ਇੱਕ ਸੀਬੀਡੀ ਵਾਲੇ, ਸਾਰੇ ਬਣ ਗਏ। ਮੈਂ ਬਾਅਦ ਚ ਐਂਡ ਤੇ ਫੋਟੋ ਵੀ ਖਿੱਚੀ। ਕੋਟ ਮਹਿਤਾ, ਭੋਰਤੀ ਰਾਜਪੂਤਾਂ, ਹਸਨਪੁਰ, ਉਮਰਾ ਨੰਗਲ, ਮਹਾਰਕਾ, ਵੰਜਾ, ਵੰਝਾਂ ਵਾਲਾ, ਸਾਂਗੜਾ।
ਸਾਂਗੜਾ?
ਵਰਤਾਲ।
ਚਾਹ ਫੜਾਓ।
ਜੱਟਾ।
ਪੀਂਦੇ ਤਾਂ ਹੈ ਨਹੀਂ ਆ, ਬੜੇ ਤੁਸੀਂ ਨਖਰੇ ਜੇ ਕਰਦੇ।
ਨੰਗਲ ਸੋਹਲ।
ਰੱਖ ਲਈ, ਕਦੀ ਪੀ ਲਈ।
ਭੰਡਾਰੀਆ, ਕੋਹਾਲੀ।
ਇਹ ਗਾਇ ਤਾਂ ਇਦਾਂ ਬੋਲਦੀ ਮੈਨੂੰ ਆ।
ਪੱਧਰੀ, ਰੁਢਾਲਾ, ਚੰਡੋਲ, ਚੰਜੋਟ।
ਮੈਂ ਜਿੱਥੇ ਮਰਜ਼ੀ ਰੱਖਾਂ, ਜੇ ਮੈਂ ਕਦੇ ਕਹਿ ਦਾਂ ਨਾ ਵੀ ਨਹੀਂ ਮੈਂ ਚਾਹ ਨਹੀਂ ਪੀਣੀ, ਚਾਹ ਬਣਾਉਂਦੇ ਬਣਾਉਂਦੇ ਇਹਨੂੰ ਤਾਂ ਆਪਣੀ ਚਾਹ ਦਾ ਵੀ ਨਹੀਂ ਸਵਾਦ ਆਉਂਦਾ।
ਜਦੋਂ ਬਣ ਜਾਂਦੀ ਨਾ, ਫੇਰ ਉਦੋਂ ਤੁਸੀਂ ਕਹਿੰਦੇ ਵੀ ਮੈਂ ਨਹੀਂ ਪੀਣੀ, ਮੈਂ ਤਾਂ ਕਰਕੇ ਕਹਿੰਦੀ।
ਆਹੋ, ਤੇ ਉਹ ਵੀ ਮੇਰੀ ਮਰਜ਼ੀ, ਮੈਂ ਪੀਵਾਂ ਨਾ ਪੀਵਾਂ। ਫੇਰ ਤੇ ਪ੍ਰੋਬਲਮ ਕੀ ਹੁੰਦੀ ਹੈ?
ਦੁੱਧ ਵੇਸਟ ਹੁੰਦਾ।
ਬਹੁਤ ਦੁੱਧ ਵੇਸਟ ਹੁੰਦਾ।
ਜਦੋਂ ਤੁਹਾਡਾ ਫੋਨ ਆਇਆ, ਉਦੋਂ ਹਾਰਟ ਵੀ ਨਾ
ਮੁੜ ਕੇ ਚੰਗੀ ਚੁੰਗੀ ਬਣਦੀ ਨਹੀਂ ਤਾਂ ਉਦੋਂ ਚੁੱਕ ਕੇ ਪਾ ਦਿੰਦਾ।
ਨਹੀਂ, ਮੁੜ ਕੇ ਕਹਿ ਦੇਣਾ ਮੈਂ ਕੱਟਦਾ ਆ।
ਕੱਟ ਦੇ ਕਰ
ਕੱਟ ਦੇ ਕਿ ਜਦੋਂ ਕਹਿ ਦਈਏ ਨਾ ਆਹ ਕੱਟ ਦਿਓ, ਇਹੋ ਚੰਗੀ ਲੱਗਣ ਡਈ।
ਇਹ ਤੇ ਨਹੀਂ ਕੱਟੀ ਜਾਣੀ ਆਹ ਆੜੀ ਹੁਣ।
ਨਾਲੇ ਕਹਿ ਦੇਣ ਕਿ ਵੀ ਦੱਸ ਦਿਓ ਕਿਹੜੀ ਚੀਜ਼ ਕੱਟਣੀ, ਕੱਟਦੇ ਹੈ ਨਹੀਂ।
ਨਾਲੇ ਚੀਜ਼ ਤੇ ਮੈਂ ਕੱਟਣੀ, ਲਾ ਲਓ ਜ਼ੋਰ।
ਤੇ ਬੂਹਾ ਮਾਰਦਾ ਕੁੰਡੀ ਲਾ ਕੇ।
ਤੂੰ ਕੀ ਕਹੀ ਜਾਨੀ ਮਮਾ ਇਧਰ?
ਨਹੀਂ ਦੱਸੂਗਾ।
ਕਹਿੰਦੀ ਪਾਪਾ ਨੂੰ ਦੱਸਿਓ, ਪਾਪਾ ਨੂੰ ਦੱਸਿਓ।
ਚੱਲ ਨਹੀਂ ਦੱਸਦੇ ਫਿਰ, ਕੁੰਡੀ ਲਾ ਕੇ।
ਕੀ ਦੱਸਿਆ ਨੇ?
ਕੁੰਡੀ ਲਾ ਕੇ।
ਕੀ ਕਿਹਾ? ਇਧਰ ਮੇਰੇ ਕੰਨ ਤੇ ਦੱਸ ਦੋ।
ਨਹੀਂ ਦੱਸ ਦੇ ਮੁੰਡਾ।
ਕੀ ਦੱਸਿਆ?
ਸਾਰੀ ਰੌਲਾ ਪਾ।
ਕੀ ਦੱਸਿਆ? ਦੱਸੋ, ਦੱਸੋ।
ਚੱਲ ਠੀਕ ਹੈ, ਕੁੰਡੀ ਲਾ ਕੇ।
ਅੱਛਾ, ਭੇਜਦਾ ਤੈਨੂੰ, ਰੁਕ ਜਾ। ਕਹਿੰਦੀ ਕੋਠੇ ਚਲੀਏ, ਕੋਠੇ।
ਨਹੀਂ ਦੱਸਿਆ, ਇੱਥੇ ਮੈਂ ਆ ਵੇਖ।
ਹਾਂ, ਮੈਨੂੰ ਦੱਸ।
ਕੀ ਜਸਲੀਨ?
ਕਹਿੰਦੀ ਕੋਠੇ ਚੱਲੀਏ।
ਮੈਂ ਤਾਂ ਦੱਸਿਆ ਨਹੀਂ, ਮੈਂ ਤਾਂ ਚੁੱਪ।
ਮੈਂ ਸੁਣ ਲਿਆ ਸੀ, ਮੈਂ ਖੁਦ ਸੁਣ ਲਿਆ ਸੀ। ਕੋਠੇ ਚਲੀਏ। ਜਾ ਉਹਨੂੰ ਛੱਡੋ ਮੀਂਹ 'ਚ, ਮੀਂਹ ਪੈਣ ਦਿਆ ਉੱਤੇ।
ਕਹਿੰਦਾ ਅੱਜ ਇਹਨੇ ਸ਼ਿਕਾਇਤ ਲਾਈ ਮੈਨੂੰ, ਮਮਾ ਫਤਿਹ ਦੰਦੀ ਵੱਢੀ ਇਹਨੇ ਮੇਰੇ।
ਪੈਰ ਤੇ?
ਲੱਤ ਤੇ ਲੜ ਪਏ।
ਅੱਛਾ।
ਤੇ ਮੈਂ ਉੱਧਰ ਪਾਠ ਕਰਨ ਡਈ ਤੇ ਅਮਨ ਨੂੰ ਕਹਿੰਦਾ ਵੀ ਮੰਮੀ ਉੱਧਰ ਆ।
ਬੜੀ ਆਵਾਜ਼ ਆਉਂਦੀ ਤੇ ਡਰ ਗਿਆ ਸੀ। ਮੰਮੀ, ਮੰਮੀ, ਮੰਮੀ। ਲੈ ਲੈ ਲੈ। ਆ ਮੇਰੀ ਕੀ ਗਲਤੀ ਆ? ਪਾਪਾ ਲੈ ਕੇ ਗਏ, ਪਤਾ ਕਿੰਨਾ ਸਤਾਉਣ ਡਿਆ ਸੀ।
ਮੈਂ ਲੈ ਕੇ ਗਿਆ ਸੀ।
ਉਹ ਤੇਰੇ ਵਾਲ ਪੁੱਟਣ ਡਿਆ ਸੁੱਤੀ ਪਈ ਦੇ।
ਤੂੰ ਸੁੱਤੀ ਸੀ ਨਾ?
ਸੁੱਤੀ ਪਈ ਦੇ ਵਾਲ ਪੁੱਟਣ ਡਿਆ ਸੀ।
ਰੋ ਕਿੰਨੀ ਛੇਤੀ ਲੈਂਦੀ।
ਤੈਨੂੰ ਸੁੱਤੀ ਨੂੰ ਗੁਰਬੀਰ ਚੁੱਕ ਕੇ ਖੜਦਾ?
ਗੁਰਬੀਰ ਦੇ ਨੀ ਅੱਥਰੂ ਨਿਕਲਦੇ, ਇਹਦੇ ਬੜੀ ਛੇਤੀ ਨਿਕਲਦੇ।
ਨਹੀਂ ਨਹੀਂ, ਤੈਨੂੰ ਸੁੱਤੀ ਨੂੰ ਗੁਰਬੀਰ ਚੁੱਕ ਕੇ ਖੜਦਾ? ਘਰ ਛੱਡ ਕੇ ਚਲੀ ਏ।
ਉਹ ਵੀ ਜੱਸੇ।
ਇੱਧਰ ਆ ਜਾ।
ਜੱਸੇ ਓਏ।
ਭਾਬੀ ਦਾ ਮੂੰਹ।
ਆਈ ਬੜਾ ਮੂੰਹ ਤਾਂ ਇੱਥੇ ਚੜਾ ਲੈਂਦੇ ਆ ਜਾਂ ਚੰਗੇ ਮੇਰੇ। ਮੈਂ ਡਿਲੀਟ ਕਰ ਦੇਣੀ ਆਪੇ ਤੁਹਾਨੂੰ।
ਬਹੁਤ ਹੈ ਕਰਿਸ਼ਮਾ ਕਪੂਰ ਆ ਨਾ। ਬੜੀ ਮੇਰਾ ਮੂੰਹ ਵਿਖਾਉਂਦੇ।
ਜਾਓ, ਤੇਲ
ਜੱਸੇ, ਉਹ ਗਲਾਸ ਕੱਪ ਚੁੱਕ, ਬੰਦ ਕਰ ਇਹਨੂੰ। ਉਹ ਕੱਪ ਚੁੱਕ।
ਵੇਲੇ ਜੇ।
ਸਾਰੇ ਇੱਕ ਦੂਜੇ ਦੀ ਬੇਇੱਜ਼ਤੀ ਕਰਨ ਤੇ ਲੱਗੇ।
ਕਰ ਦੂੰ ਕੋਈ।
ਇਹ ਕਰਦੀ।
ਹਾਂ।
ਇੱਕ ਦੂਜੇ ਦੀ ਬੇਇੱਜ਼ਤੀ ਕਰਨ ਤੇ ਲੱਗੇ। ਆਹ ਕੱਪ ਮੈਂ ਉੱਥੇ ਚੁੱਕ ਕੇ ਫੜਾ ਦੇ ਬਸ ਮੈਨੂੰ।
ਆਹੋ, ਮੈਂ ਕਿਹਾ ਰੱਖ ਲਓ। ਨਾ ਵੀ ਡੋਲ ਲੈ। ਹਾਂ, ਇੰਨਾ ਕੁ ਬਚਾਉਂਦੀ।
ਹੋਰ ਰੱਖ
ਥੋੜੇ ਜਿਹਾ ਕੋਸਾ ਕਰ ਦੇਣਾ।
ਅੱਛਾ, ਕੋਠੇ ਤੇ ਗਈ ਆ। ਵਾਓ, ਮੌਸਮ ਪੂਰਾ ਐਂਡ ਹੋਇਆ ਪਿਆ। ਲਓ ਜੀ, ਮੌਸਮ ਪੂਰਾ ਘੈਂਟ। ਜਸਲੀਨ ਉੱਪਰ ਆ ਗਈ ਆ। ਹਾਂ, ਬਹੁਤ ਮਜ਼ਾ ਆਉਂਦਾ ਹੁਣ ਇੱਥੇ। ਮੀਂਹ ਆ ਗਿਆ ਜਸਲੀਨ, ਮੀਂਹ ਆ ਗਿਆ। ਆਖੋ ਗਾਇਸ, ਮੀਂਹ ਆ ਰਿਹਾ। ਆਖੋ ਛਿੱਟਾਂ ਪੈਂਦੀਆਂ। ਨਹਾਉਣਾ ਤਾਂ ਨਹੀਂ ਮੀਂਹ 'ਚ? ਮੈਨੂੰ ਨਹੀਂ ਧਿਆਨ ਦਿਆ। ਤੂੰ ਕੀ ਭਾਲੂ ਵਾਂਗੂ ਨਹੀਂ ਕਰ, ਬੱਦਲ ਦਿਆ ਗਰਜਣ। ਗਰਮੀਆਂ ਦਾ ਮਜ਼ਾ ਆਉਂਦਾ ਨਹਾਉਣ ਦਾ, ਸਰਦੀਆਂ 'ਚ ਨਹੀਂ ਆਉਂਦਾ। ਸਰਦੀਆਂ 'ਚ ਠੰਡ ਨਾਲ ਬੁਰਾ ਹਾਲ ਹੋ ਜਾਣਾ ਇੱਥੇ। ਆਹ ਵੇਖੋ ਕਿੰਨਾ ਬੱਦਲ ਹੋਇਆ ਉਧਰ, ਨੇਰ ਕੁੱਪ ਹੋਇਆ ਪਿਆ, ਓਏ ਹੋਏ ਹੋਏ। ਜਸਲੀਨ, ਬਹੁਤ ਕਾਲੇ ਕਾਲੇ ਬੱਦਲ ਛਾਏ ਪਏ ਆ। ਚੱਲ ਚੱਲੀਏ ਥੱਲੇ, ਚੱਲ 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 ਚੱਲ। ਉਹ ਜ਼ਿਆਦਾ ਗਿੱਲਾ ਹੋ ਗਿਆ। ਉਹ ਛਿੱਟੇ ਆ, ਵੇਖ ਲੈ ਕਿੰਨੇ ਮੀਂਹ ਪੈਂਦੇ ਆ। ਓਏ ਉਹ ਛਿੱਟਾਂ ਮੋਟੀਆਂ ਪੈਂਦੀਆਂ, ਮੋਟੀਆਂ ਮੋਟੀਆਂ ਛਿੱਟਾਂ, ਮੋਟੀਆਂ ਛਿੱਟਾਂ ਪੈਂਦੀਆਂ, ਉਹ ਮੋਟੀਆਂ ਛਿੱਟਾਂ ਪੈਂਦੀਆਂ। ਚੱਲ ਰਹਿ ਉੱਤੇ ਰਹਿ, ਚੰਗਾ ਬਾਏ। ਮੈਂ ਤੇ ਚੱਲਾਂ ਥੱਲੇ, ਕੁੰਡੀ ਲਾਉਣ ਲੱਗਾ ਮੈਂ। ਹੁਣ ਕਿਉਂ ਆਉਂਦੀ ਆ? ਹੁਣ ਕਿਉਂ ਆਉਂਦੀ ਹੈ? ਚੰਗਾ ਹੈ, ਮੈਂ ਚੱਲਾਂ ਜੀ।
ਤੂੰ ਕੀ ਕਰਦਾ?
ਮੈਂ ਵੀਡੀਓ ਬਣਾਉਣ ਡਿਆ, ਮੈਂ ਕੀ ਕਰਨਾ। ਮੰਮੀ ਆ ਗਏ ਆ, ਆਉਂਦੇ ਮੁਸਕਰਾ ਪੈਂਦੇ ਆ ਇਹਨਾਂ ਵੀਡੀਓ 'ਚ। ਵੀਡੀਓ 'ਚ ਕਿ ਉਦਾਂ ਵੀ ਹੱਸਿਆ ਕਰਨਾ?
ਜਿੱਦਾਂ ਕਹਿੰਦੇ ਨੇ ਵੀ ਨਾ ਮੈਨੂੰ ਬੋਲਣਾ, ਨਾ ਮੈਂ ਬੋਲਦੀ ਹਾਂ ਤੇ ਨਾ।
ਆਹ ਤਾਂ ਪਰਸ ਦੇ ਦੁਆਲੇ ਹੋਈ ਰਹਿੰਦੀ। ਜਦੋਂ ਉਹ ਪਰਸ ਖੋਲ ਲੈਂਦੀ, ਕਦੀ ਬੰਦ ਕਰ ਲੈਂਦੀ।
ਉਹ ਨਹੀਂ, ਮੈਂ ਇੱਕ ਲਿਫਾਫੇ ਹੀ ਮੈਂ ਉੱਤੇ
ਪਰਸ ਆ ਕਿ ਕੀ ਆ? ਇਹ ਪਰਸ ਹੀ ਬੜਾ।
ਅੱਜ ਕੁਛ
ਅੱਜ ਕੁਛ ਖਾਣ ਨੂੰ ਲੈ ਹੀ ਆਓ।
ਨਹੀਂ ਹੁਣ।
ਮੰਮੀ ਦੇ ਮੂੰਹ 'ਚ ਘੁੰਮੀ ਜਾਂਦਾ, ਕਹਿਣ ਨਹੀਂ ਦੇ ਅਜੇ ਤੱਕ।
ਹੁਣ ਤਾਂ ਸੌਣਾ ਆ।
ਇਹਨਾਂ ਨੇ ਮੈਨੂੰ ਕਹਿਣਾ ਹੋਰ ਬਾਅਦ ਚ ਤੇ ਫੇਰ ਕਹਿਣਾ ਤੂੰ।
ਹਾਂ, ਮੈਨੂੰ ਪਤਾ। ਆਹ ਤਾਂ ਬਸ ਸ਼ੀਸ਼ੇ ਅੱਗੇ ਖੜੀ ਰਹੂਗੀ।
ਤੈਨੂੰ ਚੁੱਪ ਜਾ ਉਧਰ।
ਲੈ, ਬੱਤੀ ਬੰਦ ਕਰਤੀ, ਲੱਗੇ ਸੌਣ। ਚਲੋ ਠੀਕ ਹੈ ਗਾਇਜ਼, ਮਿਲਦੇ ਹਾਂ ਬਾਅਦ ਚ।